ਲੈ ਕੇ ਸ਼ਾਮ ਤੱਕ ਝੂਠ ਬੋਲੇ, ਉਹ ਕੀ ਪੰਜਾਬ ਦਾ ਸਵਾਰ ਦੇਵੇਗਾ? ਕੀ ਪੰਜਾਬ ਦਾ ਸਵਾਰ ਦੇਵੇਗਾ? ਯਾਦ ਕਰੋ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ, ਇਹ ਸੱਥਾਂ ਤੇ ਬੈਠ ਕੇ ਕਿਵੇਂ ਸੰਗਤ ਦਰਸ਼ਨ ਲਏ। ਔਰ ਮੈਂ ਵੀ ਇਸ ਗੱਲ ਦਾ ਮੈਨੂੰ ਮਾਣ ਹੈ, ਤੁਹਾਡੇ ਨਗਰਾਂ ਦੇ ਵਿੱਚ ਇਸ ਮੌਕੇ ਮੈਂ ਆਉਂਦਾ ਸੀ, ਤਹਿਸੀਲਦਾਰ, ਐਸਡੀਐਮ ਇਹਨਾਂ ਸੱਥਾਂ ਦੇ ਵਿੱਚ ਆ ਕੇ ਬਹਿੰਦੇ ਸੀ, ਇਹਨਾਂ ਸੱਥਾਂ ਦੇ ਵਿੱਚ ਆ ਕੇ ਬਹਿੰਦੇ ਸੀ ਤੇ ਪਿੰਡ ਵਾਲਿਆਂ ਨੂੰ ਮੈਂ ਕਹਿੰਦਾ ਸੀ ਕਿ ਮਿੱਤਰੋ ਉੱਠੋ, ਦੱਸੋ ਕਿ ਜੇ ਪਟਵਾਰੀ ਨੇ ਗਲਤ ਕੀਤਾ ਹੈ।
ਸੰਗਤ ਦੇ ਵਿੱਚ ਲੋਕ ਸਭਾ ਦੀ ਇਲੈਕਸ਼ਨ ਨੂੰ ਲੈ ਕੇ ਬੜਾ ਭਾਰੀ ਉਤਸ਼ਾਹ ਵਾ। ਅੱਜ ਹਲਕਾ ਸਾਹਨੇਵਾਲ ਦੇ ਮੁੰਡੀਆਂ ਖੁਰਦ, ਟਿੱਬਾ, ਦਸ਼ਮੇਸ਼ ਨਗਰ, ਇਹਨਾਂ ਪੰਚਾਇਤਾਂ ਦੇ ਵਿੱਚ ਸਰਦਾਰ ਸਰਨਜੀਤ ਸਿੰਘ ਢਿੱਲੋਂ ਹੋਣਾਂ ਦੀ ਰਹਿਨੁਮਾਈ ਅਧੀਨ ਜਿਹੜੀ ਆ ਚੋਣ ਜਲਸੇ ਹੋ ਰਹੇ ਨੇ। ਮੈਂ ਸਮਝਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਲੋਕ ਇਸ ਸਰਕਾਰ ਤੋਂ ਪੂਰਾ ਬਦਲਾ ਲੈਣਗੇ। ਪੰਜਾਬ ਦੇ ਵਿੱਚ ਸਰਕਾਰ ਹਰ ਫਰੰਟ ਤੇ ਫੇਲ ਹੈ। ਕਾਂਗਰਸ ਪਾਰਟੀ ਖੇਰੂ ਖੇਰੂ ਹੋ ਚੁੱਕੀ ਹੈ। ਇਹਨਾਂ ਦੋਨਾਂ ਪਾਰਟੀਆਂ ਨੂੰ ਸੰਗਤ ਨੇ ਲੋਕ ਸਭਾ 'ਚ 5 ਸਾਲ ਤੇ ਵਿਧਾਨ ਸਭਾ 'ਚ 2.5 ਸਾਲ ਦਾ ਸਮਾਂ ਦਿੱਤਾ ਹੈ। ਇਹ ਦੋਨੋਂ ਪਾਰਟੀਆਂ ਦੇ ਹਾਲਾਤ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਮਾੜੇ ਹੋਣਗੇ ਔਰ ਪੰਜਾਬ 'ਚ ਸ਼੍ਰੋਮਣੀ ਅਕਾਲੀ ਦਲ ਉੱਭਰ ਕੇ ਸਾਹਮਣੇ ਆਏਗਾ।
ਮੇਰਾ ਨਾਮ ਹੈ ਜੀ ਸਰਪੰਚ ਜੱਗਾ ਸਿੰਘ, ਮੁੰਡੀਆਂ ਟਿੱਬਾ।
ਹਾਂਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ ਅੱਜ ਦੇ ਮੁੱਖ ਮਹਿਮਾਨਾਂ ਬਾਰੇ?
ਅੱਜ ਇਹ ਕਹਿ ਰਹੇ ਹਾਂ ਜੀ, ਅੱਜ ਅਸੀਂ ਤਿੰਨੇ ਪਿੰਡਾਂ ਦਾ ਇਕੱਠ ਕਰਿਆ ਸੀਗਾ, ਪਿੰਡ ਮੁੰਡੀਆਂ ਟਿੱਬਾ, ਮੁੰਡੀਆਂ ਖੁਰਦ ਤੇ ਦਸ਼ਮੇਸ਼ ਕਲਾਂ। ਉਹਨਾਂ ਦੇ ਆਉਣ ਦਾ ਅਸੀਂ ਸਵਾਗਤ ਕਰਿਆ ਤੇ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਅਸੀਂ ਕਿ ਇੱਥੇ ਸਾਡੇ ਪਿੰਡ ਆਏ, ਨਗਰ 'ਚ ਸਾਡੀਆਂ ਜਿਹੜੀਆਂ ਮੁਸ਼ਕਲਾਂ, ਦੁੱਖ ਨੇ, ਉਹ ਸੁਣ ਕੇ ਗਏ ਨੇ ਤੇ ਉਹ ਵਾਅਦਾ ਵੀ ਕਰਕੇ ਗਏ ਨੇ ਕਿ ਆਉਣ ਵਾਲੀਆਂ ਅਸੀਂ ਚੋਣਾਂ ਜਿੱਤ ਕੇ ਤੁਹਾਡੇ ਨਾਲ ਸਾਰਾ ਵਾਅਦੇ ਪੂਰੇ ਕਰਾਂਗੇ।
ਤੇ ਜਿਹੜੇ ਤੁਸੀਂ ਆਪਣੇ ਆਮ ਆਦਮੀ ਪਾਰਟੀ ਦੇ ਆ ਗਰੰਟੀਆਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਗਰੰਟੀ ਅੱਜ ਤੱਕ ਤਾਂ ਕੋਈ ਮਿਲੀ ਨਹੀਂ ਗਈ, ਸਾਨੂੰ ਤਾਂ ਮਿਲੀ ਨਹੀਂ। ਅਸੀਂ ਮੌਜੂਦਾ ਪੰਚਾਇਤ 'ਚ ਹੋਣ ਦੇ ਨਾਤੇ ਕਹਿ ਰਹੇ ਹਾਂ ਵੀ ਅੱਜ ਤੱਕ ਸਾਨੂੰ ਤਾਂ ਕੁਛ ਹਾਲ ਤੱਕ ਕੋਈ ਗਰੰਟੀ ਪੂਰੀ ਨਹੀਂ ਮਿਲੀ।
ਸਰ, ਆਪ ਜੀ ਦਾ ਨਾਮ ਜੀ?
ਨਰਿੰਦਰ ਗਰੇਵਾਲ।
ਹਾਂਜੀ ਸਰ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਅੱਜ ਦੀ ਇਸ ਮੀਟਿੰਗ ਬਾਰੇ?
ਅਸੀਂ ਤਾਂ ਮੀਟਿੰਗ 'ਚ ਇਹ ਕਹਿਣਾ ਚਾਹੁੰਦੇ ਹਾਂ ਵੀ ਅੱਜ ਵਿਸ਼ਵਾਸ ਦਿਵਾਇਆ ਸ਼੍ਰੋਮਣੀ ਅਕਾਲੀ ਦਲ ਨੂੰ, ਖਾਲਸਾ ਸਾਹਿਬ ਨੂੰ ਜਿਤਾ ਕੇ ਭੇਜਾਂਗੇ ਇੱਥੋਂ ਫਤਿਹਗੜ੍ਹ ਸਾਹਿਬ ਤੋਂ, ਜੇ ਪ੍ਰਮਾਤਮਾ ਨੇ ਕਿਰਪਾ ਕੀਤੀ ਤਾਂ।
ਠੀਕ ਹੈ ਜੀ।
ਵਾਲੇ ਜਿਹੜੇ ਸੀ, ਪਹਿਲੇ ਲੋਕਾਂ ਨਾਲ ਠੱਗੀਆਂ ਲਾ ਕੇ ਨਾ ਕਦੇ ਪਿੰਡਾਂ 'ਚ ਆਏ, ਨਾ ਕਦੇ ਗਏ, ਨਾ ਕਦੇ ਕੁਛ ਸਮਾਰਿਆ, ਉਹ ਫਿਰਦੇ ਨੇ ਇੱਥੇ। ਸੋ ਤੁਹਾਡਾ ਇੱਕੋ ਇੱਕ ਕੈਂਡੀਡੇਟ ਆ ਸਾਹਿਬ ਬਿਕਰਮਜੀਤ ਖਾਲਸਾ, ਜਿਹਦਾ ਚੋਣ ਨਿਸ਼ਾਨ ਆ ਤੱਕੜੀ। ਕਿਰਪਾ ਕਰਕੇ ਐਤਕੀਂ ਜੇ ਪੰਜਾਬ ਨੂੰ ਸੰਵਾਰਨਾ ਚਾਹੁੰਦੇ ਹੋ, ਆਪਣੇ ਪਿੰਡਾਂ ਨੂੰ ਸੰਵਾਰਨਾ ਚਾਹੁੰਦੇ ਹੋ, ਪਿੰਡਾਂ ਦਾ ਕੋਈ ਵਧੀਆ ਤਰੀਕੇ ਨਾਲ ਸੁਧਾਰ ਕਰਵਾਉਣਾ ਚਾਹੁੰਦੇ ਹੋ, ਤਾਂ ਸ਼੍ਰੋਮਣੀ ਅਕਾਲੀ ਦਲ ਨੂੰ ਜਿਤਾਓ। ਇਹ ਤੋਂ ਬਿਨਾਂ ਆਪਣਾ ਗੁਜ਼ਾਰਾ ਨਹੀਂ ਹੈ। ਇਹ ਬਾਕੀ ਸਾਰੀਆਂ ਪਾਰਟੀਆਂ ਦਿੱਲੀ ਤੋਂ ਚੱਲਦੀਆਂ ਨੇ, ਸਾਰੀਆਂ ਪਾਰਟੀਆਂ ਦਿੱਲੀ ਤੋਂ ਚੱਲਦੀਆਂ ਨੇ। ਉਹਨਾਂ ਨੇ ਹਰਿਆਣਾ ਵੀ ਦੇਖਣਾ ਹੈ, ਉਹਨਾਂ ਨੇ ਹਿਮਾਚਲ ਵੀ ਦੇਖਣਾ ਹੈ, ਉਹਨਾਂ ਨੇ ਦਿੱਲੀ ਵੀ ਦੇਖਣੀ ਹੈ। ਕੇਵਲ ਤੇ ਕੇਵਲ ਅਕਾਲੀ ਦਲ ਆ ਜਿਹੜੇ ਪੰਜਾਬ ਦੇ ਵਿੱਚੋਂ, ਤੁਹਾਡੇ ਵਿੱਚੋਂ ਚੱਲਦੀ ਆ, ਉਹਨੇ ਤੁਸੀਂ ਦੇਖਣੇ ਆ।